ਤੂੰ ਝੂਠ ਮਾਰਨ 'ਚ ਮਾਹਰ ਹੈ, ਝੂਠ ਬਹੁਤ ਮਾਰਦਾ ਤੂੰ। ਇਹਨੂੰ ਪੁੱਛਣਾ ਹੋਵੇ ਭੜੂਏ ਨੂੰ ਵੀ ਸਿਮਰਨਜੀਤ ਸਿੰਘ ਮਾਨ ਤਾਂ ਅੰਗਰੇਜ਼ੀ ਪੰਜਾਬੀ ਪੜ੍ਹਿਆ ਹੀ ਨਹੀਂਗਾ, ਉਹ ਤਾਂ ਅੰਗਰੇਜ਼ੀ ਸਕੂਲਾਂ 'ਚ ਪੜ੍ਹਿਆ।
ਉਹ ਕਹਿ ਰਹੇ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਮੈਂ ਵਿਚੋਲਗੀ ਕਰਕੇ ਤੁਹਾਡੀ ਗੱਲ ਕਰਾਈ ਹੈ।
ਪ੍ਰਕਾਸ਼ ਸਿੰਘ ਬਾਦਲ ਨਾਲ ਸਮਝੌਤਾ ਹੋ ਚੱਲਿਆ ਸੀਗਾ, ਪ੍ਰਕਾਸ਼ ਸਿੰਘ ਬਾਦਲ ਸਟੇਜ 'ਤੇ ਬੈਠਾ ਸੀਗਾ, ਪਰ ਇਹਨੇ ਜਦੋਂ ਉਹਨੂੰ ਬੋਲਣ ਦੀ ਵਾਰੀ ਆਈ, ਇਹਨੇ ਹੱਥ ਖੜ੍ਹੇ ਕਰਾ ਤੇ।
ਜੇਕਰ ਪਿਛੋਕੜ ਤੇ ਥੋੜ੍ਹੀ ਜਿਹੀ ਝਾਤ ਮਾਰੀ ਜਾਵੇ, ਤੁਸੀਂ ਸਿਮਰਨਜੀਤ ਸਿੰਘ ਮਾਨ ਦੇ ਬੜੇ ਨੇੜੇ ਰਹੇ ਆ ਔਰ ਸਵਰਨ ਸਿੰਘ ਜਥੇਦਾਰ ਵੀ ਬਹੁਤ ਨੇੜੇ ਰਿਹਾ। ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਮਿਲਾ ਰਹੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਫਰੀਦਕੋਟ ਦੇ ਜੋ ਪ੍ਰਧਾਨ ਆ ਸਰਦਾਰ ਗੁਰਦੀਪ ਸਿੰਘ ਜੀ ਢੁੱਡੀ। ਇਹਨਾਂ ਨੇ ਆਪਣੀਆਂ ਸੇਵਾਵਾਂ ਪੰਜਾਬ ਪੁਲਿਸ ਵਿੱਚ ਨਿਭਾਈਆਂ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗੋਦ ਦਾ ਵੀ ਆਨੰਦ ਮਾਣਿਆ ਔਰ ਸਬ ਇੰਸਪੈਕਟਰ ਦੇ ਅਹੁਦੇ ਤੋਂ ਰਿਟਾਇਰਮੈਂਟ ਹੋ ਚੁੱਕੇ ਆ ਔਰ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਪਿਛਲੇ ਦਿਨਾਂ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ।
ਮੈਂ ਮਾਫੀ ਮੰਗਦਾ, ਮੇਰੇ ਤੋਂ ਗਲਤੀ ਹੋ ਗਈ ਕਿ ਮੈਂ ਇਹ ਜਿਹੜੀ ਖਾੜਕੂ ਮੂਵਮੈਂਟ ਇਹਨੂੰ ਖਤਮ ਕਰੂੰਗਾ, ਕਿ ਇਹ ਵਾਅਦਾ ਕਰਕੇ ਰਾਜੀਵ ਗਾਂਧੀ ਨਾਲ। ਮੈਂ ਉਹ ਚਿੱਠੀ ਵੇਖੀ ਹੈ, ਦਸਤਖਤ ਇਹਦੇ ਆ, ਆ ਆ ਦਸਤਖਤ ਸਿਮਰਨਜੀਤ ਮਾਨ ਦੇ ਉਸ ਚਿੱਠੀ ਤੇ ਮਿਲਣਗੇ।
ਇਸ ਸੰਬੰਧੀ ਟਿੱਪਣੀ ਕਰਨ ਲਈ ਅੱਜ ਆਪਣੇ ਕੋਲੇ ਪਹੁੰਚੇ ਸਰਦਾਰ ਗੁਰਦੀਪ ਸਿੰਘ ਜੀ ਢੁੱਡੀ।
ਅਸੀਂ ਸਵਰਨ ਸਿੰਘ ਸਵਰਨ ਸਿੰਘ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾ। ਤੇਰਾ ਪਾਰਟੀ ਬਹੁਤ ਸਤਿਕਾਰ ਸੀਗਾ, ਜੇ ਤੂੰ ਨਾ ਬਾਜ਼ ਆਇਆ ਤੇ ਤੇਰੇ ਨਾਲ ਅਸੀਂ ਖੁੱਲ੍ਹੀ ਬਹਿਸ ਕਰਨ ਨੂੰ ਵੀ ਤਿਆਰ ਹਾਂ। ਜਗ੍ਹਾ ਤੇਰੀ ਹੋਊਗੀ, ਘਰ ਤੇਰਾ ਹੋਊਗਾ, ਜਿੱਥੇ ਮਰਜ਼ੀ ਬਹਿ ਜਾ। ਵੀ ਜੇ ਤੂੰ ਫਿਰ ਵੀ ਬਾਜ਼ ਨਾ ਆਇਆ ਤੇ ਤੇਰੇ 'ਤੇ ਮਾਨਹਾਨੀ ਦਾ ਕੇਸ ਕਰਾਂਗੇ। ਸਵਰਨ ਸਿੰਘ ਪੰਜਗਰਾਈਂ ਇੱਕ ਝੂਠ ਦਾ ਪਲੰਦਾ ਲੈ ਕੇ ਮੀਡੀਆ ਸਾਹਮਣੇ ਹਾਜ਼ਰ ਹੋਇਆ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੋਈ ਮਾਫੀ ਨਹੀਂ ਮੰਗੀ। ਇਹ ਦਿਖਾਵੇ ਕਿੱਥੇ ਮਾਫੀ ਮੰਗੀ ਹੈ। ਇਹ ਕਹਿੰਦਾ ਵੀ ਮੈਂ ਚਿੱਠੀ ਵੇਖੀ, ਉਹ ਪੰਜਾਬੀ 'ਚ ਲਿਖੀ। ਇਹਨੂੰ ਪੁੱਛਣਾ ਹੋਵੇ ਭੜੂਏ ਨੂੰ ਵੀ ਸਿਮਰਨਜੀਤ ਸਿੰਘ ਮਾਨ ਤਾਂ ਅੰਗਰੇਜ਼ੀ ਪੰਜਾਬੀ ਪੜ੍ਹਿਆ ਹੀ ਨਹੀਂਗਾ, ਉਹ ਤਾਂ ਅੰਗਰੇਜ਼ੀ ਸਕੂਲਾਂ 'ਚ ਪੜ੍ਹਿਆ, ਪੰਜਾਬੀ ਬੋਲ ਸਕਦਾ, ਪੰਜਾਬੀ ਪੜ੍ਹ ਸਕਦਾ, ਪਰ ਲਿਖ ਨਹੀਂ ਸਕਦਾ। ਤੇ ਤੈਨੂੰ ਅੰਗਰੇਜ਼ੀ ਨਹੀਂ ਆਉਂਦੀ ਗੀ ਤੇ ਤੂੰ ਅੰਗਰੇਜ਼ੀ ਚਿੱਠੀ ਕਦੋਂ ਪੜ੍ਹ ਲਈ, ਕਦੋਂ ਸਾਈਨ ਕਰ ਲਈ? ਸਰਦਾਰ ਸਿਮਰਨਜੀਤ ਸਿੰਘ ਮਾਨ ਅੰਗਰੇਜ਼ੀ 'ਚ ਸਾਈਨ ਕਰਦੇ ਆ। ਤੂੰ ਆਪਣੇ ਆਇਡੈਂਟੀ ਕਾਰਡ 'ਤੇ ਜਿਹੜੇ ਜਿਹੜਾ ਆਇਡੈਂਟੀ ਕਾਰਡ ਤੈਨੂੰ ਪਾਰਟੀ ਵੱਲੋਂ ਇਸ਼ੂ ਹੋਇਆ ਸੀਗਾ, ਉਹਦੇ 'ਤੇ ਤੂੰ ਸਾਈਨ ਵਿਖਾ ਰਿਹਾ ਹੈ। ਇਹ ਤੂੰ ਬਿਲਕੁਲ ਝੂਠ ਮਾਰ ਰਿਹਾ ਹੈ। ਸਭਾ 'ਚ ਬਹਿ ਕੇ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਤੈਨੂੰ ਸਰਦਾਰ ਸਵਰਨ ਸਿੰਘ ਇੰਨਾ ਬਲੱਫ ਨਹੀਂ ਚੱਲਣਾ ਚਾਹੀਦਾ ਗਾ। ਤੈਨੂੰ ਪਾਰਟੀ ਨੇ ਬੜਾ ਮਾਣ ਸਤਿਕਾਰ ਬਖਸ਼ਿਆ ਸੀ।
ਸਿੰਘ ਜਥੇਦਾਰ ਜੋ ਸਿਮਰਨਜੀਤ ਸਿੰਘ ਮਾਨ ਦੇ ਬਹੁਤ ਨੇੜੇ ਸੀ ਔਰ ਉਹਨਾਂ ਨੂੰ ਉਹਨਾਂ ਨੇ ਗੱਡੀ ਵੀ ਲੈ ਕੇ ਦਿੱਤੀ ਸੀ ਨਵੀਂ, ਉਹਦੇ ਤੇ ਪ੍ਰਚਾਰ ਪ੍ਰਸਾਰ ਵੀ ਕਰਦੇ ਸੀ। ਇੱਕਦਮ ਤੁਹਾਡੀ ਪਾਰਟੀ ਨੇ ਉਹਨੂੰ ਕੱਢਤਾ ਜਾਂ ਉਹ ਆਪਣੇ ਆਪ ਚਲਾ ਗਿਆ, ਕੀ ਕਾਰਨ ਬਣਿਆ ਸਾਰਾ ਇਹ?
ਬਿਲਕੁਲ ਨਹੀਂ, ਇਹ ਆਪਦੇ ਹੰਕਾਰ ਚਲਾ ਗਿਆ। ਸਿਮਰਨਜੀਤ ਸਿੰਘ ਮਾਨ ਨੇ ਅਜੇ ਤੱਕ ਕੋਈ ਵੀ ਬੰਦਾ ਉਹ ਚਾਲੀ ਸਾਲ ਤੋਂ ਲੈ ਕੇ ਹੁਣ ਤੱਕ ਕੋਈ ਬੰਦਾ ਪਾਰਟੀ 'ਚੋਂ ਨਹੀਂ ਕੱਢਿਆ ਗਾ। ਆਪਣੇ ਆਪ ਹੀ ਆਉਂਦੇ ਆ ਅਤੇ ਆਪਣੇ ਆਪ ਹੀ ਜਾਂਦੇ ਆ। ਸਰਦਾਰ ਸਿਮਰਨਜੀਤ ਮਾਨ ਤਾਂ ਇੱਕ ਸੱਚੀ ਲੜਾਈ ਕੌਮ ਦੀ ਲੜ ਰਿਹਾ, ਕੌਮ ਦੀ ਆਜ਼ਾਦੀ ਦੀ ਗੱਲ ਕਰ ਰਿਹਾ ਉਹ। ਜੇ ਕੋਈ ਆਵੇ ਤੇ ਜੀ ਆਇਆਂ ਨੂੰ, ਜੇ ਜਾਵੇ ਤਾਂ ਆਪਣੇ ਜੀ ਆਇਆਂ ਨੂੰ। ਸਰਦਾਰ ਇਹ ਆਪਦੀ ਆਕੜ ਨਾਲ ਹੀ ਗਿਆ ਅਤੇ ਆਕੜ ਨਾਲ ਹੀ ਦੁਬਾਰਾ ਫੇਰ ਆ ਗਿਆ ਸੀਗਾ ਇਹ।
ਤੇ ਮੁੜ ਕੇ ਇਹਦਾ ਫੇਰ ਜੀ ਲੱਗਿਆ, ਫੇਰ ਚਲਾ ਗਿਆ। ਇਹ ਇਹ ਬਿਲਕੁਲ ਝੂਠ ਮਾਰਦਾ। ਫਿਰ ਇਹ ਕਹਿ ਰਿਹਾ ਵੀ ਪ੍ਰਕਾਸ਼ ਸਿੰਘ ਬਾਦਲ ਤੋਂ ਉੱਪਰ ਸਿਮਰਨਜੀਤ ਮਾਨ ਬਹੁਤ ਡਰਦਾ ਸੀ। ਇਹਨੂੰ ਭੜੂਏ ਨੂੰ ਪੁੱਛਣ ਵਾਲਾ ਹੋਵੇ ਵੀ ਇਹ ਤੂੰ ਇੱਕ ਸਿਪਾਹੀ ਸੀ, ਤੂੰ ਕੌਣ ਹੁੰਦਾ ਗੱਲ ਕਰਾਉਣ ਵਾਲਾ ਸੰਤ ਜਰਨੈਲ ਸਿੰਘ ਨਾਲ ਜਾਂ ਪ੍ਰਕਾਸ਼ ਸਿੰਘ ਬਾਦਲ ਨਾਲ? ਤੇਰੀ ਕਿਉਂ ਵਕਤ ਸੀਗੀ, ਤੇਰੀ ਔਕਾਤ ਕੀ ਸੀਗੀ? ਤੂੰ ਬਿਨ ਬਿਨਾਂ ਵਜ੍ਹਾ ਝੂਠ ਸੋਚੇ ਝੂਠ ਮਾਰੀ ਜਾਂਦਾ ਹੈ। ਯਾਰ ਸਵਰਨਜੀਤ ਸਿੰਘ, ਸਵਰਨ ਸਿੰਘ, ਤੈਨੂੰ ਸਭ ਤੋਂ ਪਹਿਲਾਂ ਗੱਡੀ ਲੈ ਕੇ ਦਿੱਤੀ ਮਾਨ ਸਾਹਿਬ ਨੇ। ਜੇ ਕਾਗਜ਼ ਨਹੀਂ ਬਣਾਏ, ਤੂੰ ਆਪਣੇ ਆਪ ਨਹੀਂ ਬਣਾਏ, ਉਹਦੇ ਵੀਹ ਸਾਲ ਗੱਡੀ ਚੱਲੀ ਤੇਰੀ ਉਹ ਸਿਮਰਨਜੀਤ ਮਾਨ ਦੇ ਨਾਂ ਦੇ ਉੱਤੇ। ਤੈਨੂੰ ਸਭ ਤੋਂ ਪਹਿਲਾਂ ਗੱਡੀ ਲੈ ਕੇ ਦਿੱਤੀ, ਤੂੰ ਰੰਗਰੇਟਾ ਸੀਗਾ। ਤੂੰ ਕਹਿ ਰਿਹਾ ਮੈਨੂੰ ਨਫ਼ਰਤ ਕਰਦਾ, ਬਿਲਕੁਲ ਨਹੀਂ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ ਹਾਊਸ ਦੇ ਵਿੱਚ ਵੀ ਜਾ ਕੇ ਅਸੀਂ ਰੰਗਰੇਟਿਆਂ ਦੀ ਗੱਲ ਕੀਤੀ ਹੈ। ਇਹ ਤੂੰ ਬਲੱਫ ਖੇਡ ਰਿਹਾ। ਠੀਕ ਆ, ਪਾਰਟੀ ਛੱਡ ਗਿਆ ਤੂੰ, ਤੂੰ ਪਾਰਟੀ 'ਚ ਵਾਪਸ ਵੀ ਆਇਆ, ਪਰ ਤੂੰ ਆਪਣਾ ਉਹ ਹੈਂਕੜਬਾਜੀ ਨਹੀਂ ਛੱਡੀ। ਤੇਰਾ ਹਰ ਇੱਕ ਸਤਿਕਾਰ ਕਰਦਾ ਸੀਗਾ। ਤੂੰ ਝੂਠ ਮਾਰਨ 'ਚ ਮਾਹਰ ਹੈ, ਝੂਠ ਬਹੁਤ ਮਾਰਦਾ ਤੂੰ ਵੀ ਮੈਂ ਸਿਮ ਸਰਦਾਰ ਸੰਤ ਜਰਨੈਲ ਸਿੰਘ ਦੇ ਬਹੁਤ ਨੇੜੇ ਸੀ। ਬਿਲਕੁਲ ਨਹੀਂ, ਸੰਤ ਜਰਨੈਲ ਸਿੰਘ ਨੂੰ ਤੂੰ ਇੱਕ ਵਾਰੀ ਵੀ ਨਹੀਂ ਵੇਖਿਆ, ਸਿਰਫ ਇੱਕ ਵਾਰੀ ਵੇਖਿਆ ਪਰ ਜਲਾਲਾਬਾਦ ਦੇ ਏਰੀਏ ਦੇ ਵਿੱਚ ਜਦੋਂ ਪਾਪਾ ਪ੍ਰਚਾਰ ਵਾਸਤੇ ਗਏ ਆ, ਉੱਥੇ ਜਲਾਲਾਬਾਦ ਮਿਲੇ ਆ। ਉਸ ਤੋਂ ਬਾਅਦ
ਇਹ ਢੁੱਡੀ ਸਾਹਿਬ, ਜਿਹੜੀ ਉਹਨਾਂ ਨੇ ਆਖੀ ਹੈ, ਸਵਰਨ ਸਿੰਘ ਜਥੇਦਾਰ ਨੇ ਗੱਲ ਆਖੀ ਹੈ ਬਈ ਸਿਮਰਨਜੀਤ ਸਿੰਘ ਮਾਨ ਨੇ ਰਾਜੀਵ ਗਾਂਧੀ ਤੋਂ ਮਾਫੀ ਮੰਗੀ ਹੈ, ਇਹ ਝੂਠ ਹੈ ਜਾਂ ਸੱਚਾਈ ਹੈ?
ਬਿਲਕੁਲ ਝੂਠ ਆ ਜੀ, ਬਿਲਕੁਲ ਸੱਚਾ ਝੂਠ ਆ ਇਹ। ਨਾ ਮਾਫੀ ਮੰਗੀ ਉਹਨੇ। ਮਾਨ ਰਣਜੀਤ ਗਾਂਧੀ ਪ੍ਰਧਾਨ ਮੰਤਰੀ ਚੰਦਰ ਸ਼ੇਖਰ ਬਣ ਜਾਂਦਾ, ਉਹਨਾਂ ਨੇ ਛੱਡਤਾ ਉਹਨੂੰ। ਉਹ ਪਾਰਲੀਮੈਂਟ 'ਚ ਆ ਕੇ ਬੋਲੇ ਉੱਥੇ ਆ ਕੇ, ਨਾ ਸੌਰੀ, ਸੋਨ ਸੋਹਣ ਚੱਕੀ ਮਾਨ ਸਾਹਿਬ ਨੇ ਆ ਕੇ ਕਈ ਜਥੇਦਾਰਾਂ ਦੇ ਕਹਿਣ ਦੇ ਉੱਤੇ ਸੋਹਣ।
ਜੇਕਰ ਪਿਛੋਕੜ ਤੇ ਥੋੜ੍ਹੀ ਜਿਹੀ ਝਾਤ ਮਾਰੀ ਜਾਵੇ, ਤੁਸੀਂ ਸਿਮਰਨਜੀਤ ਸਿੰਘ ਮਾਨ ਦੇ ਬੜੇ ਨੇੜੇ ਰਹੇ ਆ ਔਰ ਸਵਰਨ ਸਿੰਘ ਜਥੇਦਾਰ ਵੀ ਬਹੁਤ ਨੇੜੇ ਰਿਹਾ। ਇਹੋ ਜਿਹੀ ਕੀ ਗੱਲ ਆਈ ਜਿਹੜਾ ਤੁਹਾਡੇ ਵਿੱਚ ਦੂਰੀਆਂ ਬਣ ਗਈਆਂ ਵੀ ਤੁਹਾਨੂੰ ਟਿੱਪਣੀਆਂ ਵੀ ਕਰਨੀਆਂ ਪੈ ਗਈਆਂ?
ਇਹ ਸਿਰਫ ਹੈਂਕੜਬਾਜ਼ੀ ਸੀ, ਇਹਦੇ 'ਚ ਅਕਲ ਘੱਟ ਸੀ, ਇਹਨੂੰ ਬੋਲਦਾ ਬਾਹਲਾ ਸੀ, ਹਰ ਇੱਕ ਚੀਜ਼ ਦੇ ਵਿੱਚ ਮਾਨ ਸਾਹਿਬ ਨੂੰ ਇੰਟਰਫੀਅਰ ਕਰਦਾ ਸੀਗਾ। ਇਹ ਸਿਰਫ ਦੂਜੇ ਜਥੇਦਾਰਾਂ ਦੇ ਮਗਰ ਲਾ ਕੇ, ਧਿਆਨ ਸਿੰਘ ਮੰਡ ਦੇ ਮਗਰ ਲਾ ਕੇ, ਚਰਨ ਸਿੰਘ ਲੁਹਾਰੇ ਦੇ ਮਗਰ ਲਾ ਕੇ ਮਾਨ ਸਾਹਿਬ ਦੇ ਮੀਟਿੰਗ ਦੇ ਵਿੱਚ ਕੋਈ ਇਹੋ ਜਿਹੇ ਸ਼ਬਦ ਬੋਲਦਾ ਸੀਗਾ, ਜਿਵੇਂ ਖੁੱਡੀਆਂ ਸਾਹਿਬ ਦਾ ਭੋਗ ਪੈ ਰਿਹਾ ਸੀਗਾ, ਇਹਨੇ ਹੱਥ ਖੜ੍ਹੇ ਕਰਾਏ। ਉਦੋਂ ਸਮਝੌਤਾ ਹੋ ਚੱਲਿਆ ਸੀ ਬਾਦਲ ਨਾਲ, ਪ੍ਰਕਾਸ਼ ਸਿੰਘ ਬਾਦਲ ਨਾਲ ਸਮਝੌਤਾ ਹੋ ਚੱਲਿਆ ਸੀਗਾ। ਪ੍ਰਕਾਸ਼ ਸਿੰਘ ਬਾਦਲ ਸਟੇਜ 'ਤੇ ਬੈਠਾ ਸੀਗਾ, ਪਰ ਇਹਨੇ ਜਦੋਂ ਉਹਨੂੰ ਬੋਲਣ ਦੀ ਵਾਰੀ ਆਈ, ਇਹਨੇ ਹੱਥ ਖੜ੍ਹੇ ਕਰਾ ਤੇ ਵੀ ਅਸੀਂ ਗੱਦਾਰਾਂ ਦੇ ਨਾਲ ਸਾਡੀ ਕੋਈ ਯਾਰੀ ਨਹੀਂ ਗੀ। ਉਹ ਮਾਨ ਸਾਹਿਬ ਨੇ ਬਹੁਤ ਮਹਿਸੂਸ ਕੀਤਾ ਅਤੇ ਬਾਦਲ ਸਾਹਿਬ ਨੇ ਬਹੁਤ ਮਹਿਸੂਸ ਕੀਤਾ। ਇਹ ਹਮੇਸ਼ਾ ਹੀ ਪੁੱਠੀ ਗੱਲ ਕਰਦਾ ਹੈਗਾ, ਪੁੱਠੀ ਗੱਲ ਕਰਨ 'ਚ ਬਹੁਤ ਮਾਹਰ ਆ ਇਹ, ਆਪਣੀ ਝੂਠ ਨੂੰ ਇਹ ਸੱਚ ਬਦਲਣ ਵਿੱਚ ਮਾਹਰ ਆ ਇਹ।
ਪੰਜਗਰਾਈ ਸਾਹਿਬ ਨੇ ਅੱਜ ਇਹ ਦੋਸ਼ ਲਾਇਆ ਸਿਮਰਨਜੀਤ ਮਾਨ ਤੇ ਵੀ ਉਹਨਾਂ ਨੇ ਰਾਜੀਵ ਗਾਂਧੀ ਤੋਂ ਮਾਫੀ ਮੰਗੀ, ਕੱਲ੍ਹ ਨੂੰ ਕੋਈ ਹੋਰ ਬੰਦਾ ਉੱਠ ਕੇ ਦੋਸ਼ ਲਾਊਗਾ। ਇਸ ਤਰ੍ਹਾਂ ਜੇ ਨਿਰੀਪੁਰਾ ਇਹ ਕੰਮ ਦੋਸ਼ ਲਾਉਣ ਦਾ ਚੱਲ ਪੈਂਦਾ ਤਾਂ ਤੁਹਾਡੀ ਪਾਰਟੀ ਕੀ ਸਟੈਂਡ ਲਊਗੀ?
ਸਾਡੀ ਪਾਰਟੀ ਦੇ ਖਿਲਾਫ ਬੋਲੂਗੀ, ਜੇ ਬੜਾ ਬੜਾ ਕਰੂਗਾ ਤਾਂ ਅਸੀਂ ਮਾਨਹਾਨੀ ਦਾ ਕੇਸ ਕਰਾਂਗੇ ਇਹਦੇ 'ਤੇ।
ਜੋ ਹੁਣ ਉਹਨੇ ਪਿੱਛੇ ਸਵਰਨ ਸਿੰਘ ਜਥੇਦਾਰ ਨੇ ਬੋਲਿਆ, ਉਹਨੇ ਇਹ ਵੀ ਧਮਕੀ ਦਿੱਤੀ ਹੈ ਕਿ ਮੈਂ ਅੱਗੇ ਹੋਰ ਪੜਚੋਲ ਕਰੂੰਗਾ, ਹੋਰ ਪੋਤੜੇ ਖੋਲੂੰਗਾ ਪਾਰਟੀ ਦੇ। ਤੁਸੀਂ ਫਿਰ ਸਾਹਮਣਾ ਕਿਵੇਂ ਕਰੋਗੇ?
ਅਸੀਂ ਬਿਲਕੁਲ ਇਹਦੇ ਝੂਠ, ਜਿਵੇਂ ਮੈਂ ਅੱਜ ਇਹਦੇ ਝੂਠ ਦਾ ਪਰਦਾ ਫਾਸ਼ ਕਰ ਰਿਹਾ, ਇਸੇ ਤਰ੍ਹਾਂ ਇਹਦੇ ਝੂਠ ਦਾ ਪਰਦਾ ਫਾਸ਼ ਕਰਦੇ ਰਵਾਂਗੇ।
ਉਹ ਕਹਿ ਰਹੇ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਮੈਂ ਵਿਚੋਲਗੀ ਕਰਕੇ ਤੁਹਾਡੀ ਗੱਲ ਕਰਾਈ ਹੈ, ਇਸ ਵਿੱਚ ਕਿੰਨੀ ਕੁ ਸੱਚਾਈ ਹੈ? ਉਹ ਤੁਹਾਡਾ ਉਹਨਾਂ ਨੇ ਗੱਲ ਕਰਾਈ, ਵਿਚੋਲਗੀ ਕੀਤੀ, ਜਾਂ ਤੁਸੀਂ ਸਿੱਧੇ ਮਿਲੇ?
ਬਿਲਕੁਲ ਝੂਠ ਮਾਰਦਾ ਇਹ। ਅਸੀਂ ਪ੍ਰਚਾਰ ਕਰਦੇ ਕਰਦੇ ਗਿੱਦੜਬਾਹਾ ਪਹੁੰਚੇ ਸੀ, ਇਹ ਗਿੱਦੜਬਾਹਾ ਥਾਣੇ ਲੱਗਿਆ ਸੀਗਾ। ਇਹ ਕਹਿੰਦਾ ਮੈਂ ਤੁਹਾਡੇ ਨਾਲ ਰਲਣਾ, ਅਸੀਂ ਕਿਹਾ ਵੀ ਆਇਆ ਤੂੰ ਵੀ ਪ੍ਰਚਾਰ ਕਰ ਲਾ।
ਇਹ ਕਿਹੜੇ ਸਾਲ ਦੀ ਗੱਲ ਆ ਜੀ?
ਇਹ ਸੰਨ ਉਨਾਸੀ ਦੀ ਗੱਲ ਆ ਜੀ ਇਹ।
ਉਸ ਟਾਈਮ ਤੁਸੀਂ ਪੰਜਾਬ ਪੁਲਿਸ ਵਿੱਚ ਸੀਗੇ?
ਮੈਂ ਮੈਂ ਪੰਜਾਬ ਪੁਲਿਸ, ਪੰਜਾਬ ਪੁਲਿਸ ਸੀ, ਮੈਂ ਵੀ ਸਿਪਾਹੀ ਐਸ ਐਸ ਪੀ ਸੀਗਾ ਜੀ ਫਰੀਦਕੋਟ।
ਸਵਰਨ ਸਿੰਘ ਜਥੇਦਾਰ ਵੀ ਪੰਜਾਬ ਪੁਲਿਸ ਵਿੱਚ ਸੀ, ਸਿਮਰਨਜੀਤ ਸਿੰਘ ਮਾਨ ਉਦੋਂ ਕਿਸ ਅਹੁਦੇ ਤੇ ਸੀ? ਫਰੀਦਕੋਟ। ਅੱਛਾ, ਅੱਗੇ ਕਿਸ ਤਰ੍ਹਾਂ ਹੋਈ ਗੱਲ?
ਇਹ ਇਹਨੂੰ ਨਾਲ ਲੈ ਲਿਆ ਅਸੀਂ। ਇਹ ਸਿਰਫ ਸਾਡੇ ਨਾਲ ਦੋ ਮਹੀਨੇ ਪ੍ਰਚਾਰ ਕੀਤਾ ਇਹਨੇ। ਸਾਡਾ ਜਥਾ ਪੰਜ ਸੱਤ ਮਹੀਨੇ ਪਹਿਲਾਂ ਤਿਆਰ ਹੋ ਗਿਆ ਸੀਗਾ। ਅਸੀਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਹੁੰਦੇ ਸੀਗੇ, ਪ੍ਰਚਾਰ ਕਰਦੇ ਕਰਦੇ ਗਿੱਦੜਬਾਹਾ ਪਹੁੰਚੇ ਅਸੀਂ।
ਡਿਊਟੀ ਦੇ ਦੌਰਾਨ ਹੀ ਤੁਸੀਂ ਪ੍ਰਚਾਰ ਕਰਦੇ ਸੀਗੇ?
ਹਾਂਜੀ ਹਾਂਜੀ, ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਜਥਾ ਤਿਆਰ ਕੀਤਾ ਸੀਗਾ ਪ੍ਰਚਾਰ ਵਾਸਤੇ, ਕਿਉਂਕਿ ਨਿਰੰਕਾਰੀ ਕਾਂਡ ਹੋਣ ਤੋਂ ਮਗਰੋਂ ਸੰਤ ਜਰਨੈਲ ਸਿੰਘ ਥੋੜ੍ਹਾ ਜਿਹਾ ਜਿਹੜੀ ਦਮਦਮੀ ਟਕਸਾਲ ਸੀਗੀ ਢਹਿੰਦੀ ਕਲਾ ਜਾ ਵੜੀ ਸੀ, ਪ੍ਰਚਾਰ ਘੱਟ ਗਿਆ ਸੀਗਾ। ਸੰਤ ਜਰਨੈਲ ਸਿੰਘ ਦੇ ਕੋਲੇ ਕੋਈ ਵੀ ਇਨਕਮ ਦਾ ਪੈਸਾ ਕੋਈ ਨਹੀਂ ਸੀਗਾ, ਸੋਰਸ ਘੱਟ ਸੀਗੇ, ਕੋਈ ਜਾਇਦਾਦ ਨਹੀਂ ਦਮਦਮੀ ਟਕਸਾਲ ਦੇ ਕੋਲੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਨੂੰ ਭੇਜਿਆ ਉੱਥੇ ਬੰਬਈ ਰਾਏ ਸਿੱਖਾਂ ਦੇ ਕੋਲੇ, ਅਮੀਰ ਸਿੱਖਾਂ ਦੇ ਕੋਲੇ। ਉਹਨਾਂ ਨੇ ਦੋ ਗੱਡੀਆਂ ਲੈ ਕੇ ਦਿੱਤੀਆਂ ਪ੍ਰਚਾਰ ਵਾਸਤੇ, ਜਿਹੜੀਆਂ ਚੰਦੋਂ ਕਲਾਂ ਸਾੜੀਆਂ ਗਈਆਂ ਸੀਗੀਆਂ, ਉਹਨੇ ਪੁਲਿਸ ਨੇ ਸਾੜ ਦਿੱਤੀਆਂ ਸੀਗੀਆਂ।